ਪੰਜਾਬ ਦੇ ਵਿੱਚ ਔਰਤਾਂ ਦੇ ਸਤਿਕਾਰ ਦੀ ਗੱਲ, ਕੁੱਲ ਦੁਨੀਆ ਦੇ ਵਿੱਚ ਔਰਤ ਦੇ ਸਤਿਕਾਰ ਦੀ ਗੱਲ ਹੁੰਦੀ ਆ, ਪਰ ਜਿਹੜੀ ਲੁਧਿਆਣੇ ਦੇ ਵਿੱਚ ਇੱਕ ਕੱਪੜਿਆਂ ਵਾਲੀ ਫੈਕਟਰੀ ਦੇ ਮਾਲਕ ਦੇ ਵੱਲੋਂ ਹਰਕਤ ਕੀਤੀ ਗਈ ਆ, ਉਹਦੇ ਉੱਤੇ ਦੁੱਖ ਵੀ ਬਹੁਤ ਹੋਇਆ, ਉਹਦੇ ਉੱਤੇ ਵਿਵਾਦ ਵੀ ਛਿੜਿਆ, ਉਹਦੇ ਉੱਤੇ ਚਰਚਾ ਵੀ ਹੋ ਰਹੀ ਆ, ਉਹਦੇ ਉੱਤੇ ਪੁਲਿਸ ਵੀ ਕਹਿੰਦੀ ਵੀ ਕਾਰਵਾਈ ਕਰਾਂਗੇ, ਉਹਦੇ ਉੱਤੇ ਮਹਿਲਾ ਕਮਿਸ਼ਨ ਦੇ ਵੱਲੋਂ ਐਕਸ਼ਨ ਵੀ ਲਿਆ ਜਾ ਰਿਹਾ। ਔਰਤ ਦਾ ਮੂੰਹ ਕਾਲਾ ਕਰ ਦਿੱਤਾ ਗਿਆ, ਉਹਦੀਆਂ ਤਿੰਨ ਧੀਆਂ ਦਾ ਮੂੰਹ ਕਾਲਾ ਕਰ ਦਿੱਤਾ ਗਿਆ, ਉਹਦੇ ਪੁੱਤ ਦਾ ਮੂੰਹ ਕਾਲਾ ਕਰ ਦਿੱਤਾ ਗਿਆ। ਪੰਜਾਂ ਜਣਿਆਂ ਦਾ ਮੂੰਹ ਕਾਲਾ ਕਰਕੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਕਿ ਮੈਂ ਚੋਰੀ ਕੀਤੀ ਹੈ, ਮੈਨੂੰ ਆਪਣੀ ਇਸ ਕੀਤੀ ਹੋਈ ਚੋਰੀ ਦਾ ਅਹਿਸਾਸ ਹੈ, ਤੇ ਫਿਰ ਉਹਨਾਂ ਨੂੰ ਗਲੀ ਦੇ ਵਿੱਚ ਘੁਮਾਇਆ ਗਿਆ। ਗਲੀ ਦੇ ਵਿੱਚ ਘੁਮਾਉਣ ਵਾਲੇ ਲੋਕ ਆ ਜਿਹੜੇ, ਉਹ ਤਾਂ ਕਸੂਰਵਾਰ ਹਨ ਹੀ, ਪਰ ਜਿਹੜੀ ਲਾਂਗੜ ਚੱਕ ਕੇ ਮਗਰ ਭੀੜ ਤੁਰੀ ਫਿਰਦੀ ਹੈ ਜਿਵੇਂ ਤਮਾਸ਼ਾ ਦੇਖਣ ਵਾਲੀ, ਸਭ ਤੋਂ ਵੱਡੀ ਕਸੂਰਵਾਰ ਉਹ ਵੀ ਆ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਪੰਜਾਬ ਦੇ ਵਿੱਚ ਜੇਕਰ ਇੱਜ਼ਤਦਾਰ ਤੇ ਅਣਖੀ ਲੋਕ ਹੈਗੇ ਆ ਤੇ ਪੰਜਾਬ ਦੇ ਵਿੱਚ ਬੇਗੈਰਤਾਂ ਦੀ ਵੀ ਘਾਟ ਨਹੀਂ, ਤਮਾਸ਼ਬੀਨਾਂ ਦੀ ਵੀ ਘਾਟ ਨਹੀਂ, ਹਰਲ ਹਰਲ ਕਰਕੇ ਆਪਦੀ ਜ਼ਿੰਦਗੀ ਦਾ ਵੱਡਾ ਹਿੱਸਾ ਬਰਬਾਦ ਕਰਨ ਵਾਲੇ ਲੋਕਾਂ ਦੀ ਘਾਟ ਨਹੀਂ। ਬੰਦੇ 'ਚ ਬੰਦਾ ਇੱਥੇ ਵੱਜਦਾ ਫਿਰਦਾ, ਗਲਤ ਨੂੰ ਕੁਝ ਕਹਿਣਾ ਨਹੀਂ, ਗਲਤ ਨੂੰ ਗਲਤ ਨਹੀਂ ਕਹਿਣਾ, ਪਰ ਉਹਦਾ ਮੂੰਹ ਚੱਕ ਕੇ ਜਦੋਂ ਮਰਜ਼ੀ ਕਹਿ ਦੇਣਾ, ਉਹਦੇ 'ਚ ਨੁਕਸ ਕੱਢ ਦਈਏ ਆਪਾਂ, ਉਹਦੇ 'ਚ ਨੁਕਸ ਕੱਢ ਦਈਏ। ਆਪਣੇ ਸੁਭਾਅ ਦੇ ਵਿੱਚ ਇਹ ਗੱਲ ਸ਼ਾਮਲ ਹੋਈ ਪਈ ਆ। ਜਦੋਂ ਇੱਥੇ ਔਰਤ ਨੂੰ, ਉਹਦੀਆਂ ਧੀਆਂ ਨੂੰ ਤੇ ਪੁੱਤ ਨੂੰ ਮੂੰਹ ਕਾਲਾ ਕਰਕੇ ਘੁਮਾਇਆ ਜਾ ਰਿਹਾ ਸੀ, ਜਿਹੜੀ ਮਗਰਲੇ ਪਾਸੇ ਮੰਡੀਰ ਫਿਰਦੀ ਆ, ਉਹ ਹੁੜਦੰਗ ਮਚਾ ਰਹੀ ਆ, ਉਹ ਹੂਟਿੰਗ ਕਰ ਰਹੀ ਆ, ਉਹ ਮਜ਼ੇ ਲੈ ਰਹੀ ਆ, ਸਵਾਦ ਲੈ ਰਹੀ ਆ, ਵੀਡੀਓ ਬਣਾ ਰਹੀ ਆ। ਜੇਕਰ ਤੁਹਾਡੇ ਸਾਹਮਣੇ ਕੁਝ ਗਲਤ ਹੁੰਦਾ, ਤੁਸੀਂ ਉਹਨੂੰ ਰੋਕਣਾ ਕਿ ਉੱਥੇ ਜਾ ਕੇ ਵੀਡੀਓ ਬਣਾਉਣੀ ਆ? ਸਵਾਲ ਇਹ ਆ। ਤੁਸੀਂ ਉਹਨੂੰ ਰੋਕਣਾ, ਟੋਕਣਾ, ਹਟਾਉਣਾ ਉਸ ਗੱਲ ਤੋਂ, ਉਸ ਕੰਮ ਤੋਂ ਵਰਜਣਾ, ਜਾਂ ਫਿਰ ਤੁਸੀਂ ਉੱਥੇ ਤਮਾਸ਼ਾ ਵੇਖਣ ਵਾਲੇ, ਸਵਾਦ ਲੈਣ ਵਾਲੇ, ਆਪਦੀ ਜਿਹੜੀ ਖਿੱਚ ਜਿਹੀ ਹੁੰਦੀ ਆ ਉਹ ਪੂਰੀ ਕਰਨ ਵਾਲੇ ਬਣਨਾ। ਪੰਜਾਬੀਆਂ ਨੂੰ ਇਹਨਾਂ ਫੁਕਰੀਆਂ ਨੇ, ਪੰਜਾਬੀਆਂ ਨੂੰ ਇਹਨਾਂ ਵਾਹਿਯਾਤ ਗੱਲਾਂ ਨੇ ਪੱਟ ਲਿਆ, ਆਪਾਂ ਜਾਣਦੇ ਹਾਂ। ਲੁਧਿਆਣੇ ਦੇ ਵਿੱਚ ਇਹ ਕੁਝ ਕਿਉਂ ਹੋਇਆ, ਹੁਣ ਸਵਾਲ ਇਹ ਆ। ਫੈਕਟਰੀ ਦੇ ਮਾਲਕ ਨੇ ਗੱਲ ਕਹੀ ਆ ਕਿ ਇਸ ਔਰਤ ਦੇ ਵੱਲੋਂ, ਇਹਨਾਂ ਦੇ ਵੱਲੋਂ ਸਾਡੇ ਕੱਪੜੇ ਚੋਰੀ ਕੀਤੇ ਗਏ ਆ, ਪਹਿਲਾਂ ਵੀ ਚੋਰੀ ਹੁੰਦੇ ਸੀ, ਹੁਣ ਕੀਤੇ ਗਏ ਆ। ਔਰਤ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਕੱਪੜੇ ਖਰੀਦੇ ਕਿਸੇ ਤੋਂ, ਉਹਨੇ ਚੋਰੀ ਕੀਤੇ ਹੋਣ ਤਾਂ ਪਤਾ ਨਹੀਂ ਵੀ ਉਹਨੇ ਕੀਤੇ ਹੋਣ, ਅਸੀਂ ਚੋਰੀ ਨਹੀਂ ਕੀਤੇ। ਪਰ ਗੱਲ ਇੱਥੇ ਮੁੱਕਦੀ ਆ, ਹੋ ਸਕਦਾ ਔਰਤ ਨੇ ਚੋਰੀ ਕੀਤੇ ਵੀ ਹੋਣ। ਗੱਲ ਇੱਥੇ ਮੁੱਕਦੀ ਹੈ ਵੀ ਹੋ ਸਕਦਾ ਉਹਦੇ ਬੱਚਿਆਂ ਨੇ ਵੀ ਚੋਰੀ ਕੀਤੇ ਹੋਣ। ਪਰ ਜੇਕਰ ਤੁਹਾਡੇ ਕੋਲੇ CCTV ਕੈਮਰੇ ਦੀ ਫੁਟੇਜ ਆ, ਜੇਕਰ ਤੁਹਾਡੇ ਕੋਲੇ ਸਬੂਤ ਹੈਗੇ ਆ, ਤੇ ਫਿਰ ਤੁਸੀਂ ਪੁਲਿਸ ਤੋਂ ਕਾਰਵਾਈ ਕਰਵਾ ਸਕਦੇ ਹੋ। ਤੁਹਾਨੂੰ ਇਸ ਗੱਲ ਦਾ ਅਧਿਕਾਰ ਨਹੀਂ ਕਿ ਤੁਸੀਂ ਕਿਸੇ ਦਾ ਮੂੰਹ ਕਾਲਾ ਕਰਕੇ ਉਹਨੂੰ ਗਲੀ ਦੇ ਵਿੱਚ ਘੁਮਾਓ। ਤੁਸੀਂ ਫਿਲਮੀ ਅੰਦਾਜ਼ ਦੇ ਵਿੱਚ ਉਹਦੇ ਗਲ ਦੇ ਵਿੱਚ ਪਾ ਕੇ ਤਖਤੀ ਕਿ ਮੈਂ ਚੋਰੀ ਕੀਤੀ ਹੈ। ਤੁਸੀਂ ਬਹੁਤ ਵੱਡੇ ਡਾਇਰੈਕਟਰ ਹੋ ਨਾ ਫਿਲਮਾਂ ਦੇ, ਵੀ ਤੁਸੀਂ ਉਹਨਾਂ ਨੂੰ ਮੁਹੱਲੇ ਦੇ ਵਿੱਚ, ਗਲੀ ਦੇ ਵਿੱਚ ਘੁਮਾਓ। ਤੁਸੀਂ ਆਪ ਹੀ ਉੱਥੇ ਤਾਨਾਸ਼ਾਹ ਬਣ ਕੇ ਬਹਿ ਜਾਓ। ਤੁਸੀਂ ਕਿਮ ਜੋਂਗ ਆਪਦੇ ਘਰ ਦੇ ਵਿੱਚ, ਆਪਦੇ ਮੁਹੱਲੇ ਦੇ ਵਿੱਚ ਬਣੇ ਫਿਰੋ ਕਿ ਮੈਂ ਤਾਂ ਐਂ ਕਰਦਾ ਹੁੰਨਾ। ਉਹ ਵੀ ਨਹੀਂ ਇਉਂ ਕਰਦਾ ਜਿਵੇਂ ਆਪ ਜੀ ਨੇ ਕਰਤੂਤ ਕੀਤੀ ਆ। ਤੇ ਸਭ ਤੋਂ ਵੱਡੇ ਕਸੂਰਵਾਰ ਉਹ ਲੋਕ ਆ ਜਿਹੜੇ ਕਿ ਇੱਥੇ ਭੀੜ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਭੀੜ ਤੇ ਭੇਡ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਨਾ ਭੇਡਾਂ ਦਾ ਕੋਈ ਚਿਹਰਾ ਹੁੰਦਾ, ਨਾ ਭੀੜ ਦਾ ਕੋਈ ਚਿਹਰਾ ਹੁੰਦਾ। ਸਿਆਣੇ ਲੋਕਾਂ ਦੀ ਕਦੇ ਭੀੜ ਨਹੀਂ ਹੁੰਦੀ ਤੇ ਭੀੜ ਦੇ ਵਿੱਚ ਕਦੇ ਲੋਕ ਸਿਆਣੇ ਨਹੀਂ ਹੁੰਦੇ।
ਪਰ ਇਹ ਪੰਜਾਬ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਵੀ ਜਿਹੜੇ ਪੰਜਾਬ ਦੇ ਵਿੱਚ ਇਹ ਗੱਲ ਕਹਿੰਦੇ ਅਸੀਂ ਹਰ ਰੋਜ਼ ਕਿ ਔਰਤ ਜਗ ਜਨਨੀ ਹੈ, ਔਰਤ ਦੇ ਸਤਿਕਾਰ ਦੀ ਕਹਾਣੀ ਪੇਸ਼ ਕਰਦੇ ਹਾਂ, ਅਸੀਂ ਕਹਿੰਦੇ ਕਿ ਸਾਨੂੰ ਕਿਸੇ ਵੀ ਧਰਮ ਦੇ ਵਿੱਚ ਇਹ ਨਹੀਂ ਗੱਲ ਕਹੀ ਗਈ ਵੀ ਔਰਤ ਦਾ ਅਪਮਾਨ ਕਰੋ, ਉਸ ਭਾਰਤ ਦੇ ਵਿੱਚ, ਉਸ ਪੰਜਾਬ ਦੇ ਵਿੱਚ, ਰੰਗਲੇ ਪੰਜਾਬ ਦੇ ਵਿੱਚ ਅੱਜ ਇਹੋ ਜਿਹੇ ਲੋਕ ਵੀ ਆ ਜਿਹੜੇ ਰੁਪਈਆਂ ਵਾਲੇ ਤਾਂ ਹੈਗੇ, ਫੈਕਟਰੀਆਂ ਵਾਲੇ ਤਾਂ ਹੈਗੇ ਆ, ਪਰ ਜੇ ਉਹਨਾਂ ਦਾ 2000 ਦਾ ਕੱਪੜਾ, 4000 ਦਾ, 500 ਦਾ ਕੱਪੜਾ ਚੋਰੀ ਹੋ ਗਿਆ ਤੇ ਫਿਰ ਉਹ ਔਰਤ ਦਾ ਮੂੰਹ ਕਾਲਾ ਕਰਦੇ ਤੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਲੈਂਦੇ ਆ। ਫਿਰ ਉਹ ਐਡੇ ਉਜੱਡ ਲੋਕ ਆ, ਬਾਅਦ ਦੇ ਵਿੱਚ ਭੱਜਦੇ ਆ। ਹੁਣ ਇਸ ਫੈਕਟਰੀ ਮਾਲਕ ਦੇ ਉੱਤੇ ਵੀ ਪਰਚਾ ਦਰਜ ਹੋਇਆ, ਇਹਦੇ ਮੈਨੇਜਰ ਦੇ ਉੱਤੇ ਵੀ ਹੋਇਆ, ਇੱਕ ਹੋਰ ਮੁਲਾਜ਼ਮ ਦੇ ਉੱਤੇ ਹੋਇਆ। ਦੋ ਜਣੇ ਫੜ ਲਏ, ਪਰ ਫੈਕਟਰੀ ਦਾ ਮਾਲਕ ਹਾਲੇ ਤੱਕ ਕਾਬੂ ਨਹੀਂ ਆਇਆ। ਜੇ ਉਹ ਕਾਬੂ ਆ ਗਿਆ, ਹੋ ਸਕਦਾ ਸੈਟਿੰਗ ਵੀ ਹੋ ਜੇ, ਹੋ ਸਕਦਾ ਪੈਸੇ ਦੇ ਦੂ ਕਿ ਛੁੱਟ ਵੀ ਜਾਵੇ। ਪਰ ਸਵਾਲ ਇਹ ਪੈਦਾ ਹੁੰਦਾ ਕਿ ਭਾਈ ਕੀ ਤੁਹਾਨੂੰ ਕਾਨੂੰਨ ਦਾ ਡਰ ਹੈ? ਕੀ ਤੁਹਾਨੂੰ ਅਹਿਸਾਸ ਹੈ ਵੀ ਤੁਸੀਂ ਹਰਕਤਾਂ ਕਿਹੜੀਆਂ-ਕਿਹੜੀਆਂ ਕਰਦੇ ਹੋ? ਮਹਿਲਾ ਕਮਿਸ਼ਨ ਦੇ ਵੱਲੋਂ ਵੀ ਇਸ ਮਾਮਲੇ ਤੇ ਐਕਸ਼ਨ ਲਿਆ ਜਾ ਰਿਹਾ, ਬਹੁਤ ਵਧੀਆ ਗੱਲ ਆ। ਪੁਲਿਸ ਕਹਿੰਦੀ ਵੀ ਅਸੀਂ ਵੀ ਇਸ ਮਾਮਲੇ ਤੇ ਸਖਤੀ ਵਰਤ ਰਹੇ ਹਾਂ, ਬਹੁਤ ਸੋਹਣੀ ਗੱਲ ਆ। ਪਰ ਪੰਜਾਬ ਦੇ ਵਿੱਚ ਆਹ ਕੁਝ ਹੁੰਦਾ ਹੀ ਕਿਉਂ ਆ? ਮੈਂ ਚੋਰੀ ਦੇ ਪੱਖ ਦੇ ਵਿੱਚ ਨਹੀਂ ਆ। ਇਸ ਔਰਤ ਨੇ ਚੋਰੀ ਕੀਤੀ ਆ, ਇਹਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਆ। ਜੇ ਇਹਦੇ ਬੱਚਿਆਂ ਨੇ ਚੋਰੀ ਕੀਤੀ ਆ, ਇਹਨੂੰ ਕਾਨੂੰਨੀ ਤੌਰ ਤੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਚੋਰੀ ਲੱਖ ਦੀ ਹੋਵੇ ਜਾਂ ਕੱਖ ਦੀ ਹੋਵੇ, ਉਹ ਗਲਤ ਗੱਲ ਆ। ਪਰ ਤੁਸੀਂ ਆਪਣੇ ਹੱਥ ਦੇ ਵਿੱਚ ਹੀ ਕਾਨੂੰਨ ਲੈ ਲਓ ਯਾਰ, ਇਹ ਤਾਂ ਸ਼ਰਮ ਵਾਲੀ ਗੱਲ ਆ। ਜੇ ਤੁਸੀਂ ਇੰਨੇ ਵੱਡੇ ਸੂਰਮੇ, ਫਿਰ ਤੁਸੀਂ ਭੱਜਦੇ ਕਿਉਂ ਆ? ਤੁਸੀਂ ਕਹੋ ਪੁਲਿਸ ਦੇ ਮੂਹਰੇ ਕਿ ਹਾਂ ਜੀ ਮੈਂ ਇਹ ਕੁਝ ਕੀਤਾ, ਮੈਂ ਤਾਂ ਕੀਤਾ, ਜਾਓ ਜੋ ਮੈਨੂੰ ਸਜ਼ਾ ਦੇਣੀ ਦੇ ਦਿਓ। ਫਿਰ ਆਪਾਂ ਭੱਜ ਵੀ ਜਾਂਦੇ ਆ, ਫਿਰ ਆਪਾਂ ਲੁਕਦੇ ਫਿਰਦੇ ਆ, ਫਿਰ ਅੰਦਰ ਖਾਤੇ ਸੈਟਿੰਗਾਂ ਲੱਭਦੇ ਆ। ਇਹ ਸਾਡੇ ਪੰਜਾਬੀਆਂ ਦੇ ਇੱਕ ਹਿੱਸੇ ਦੀ ਮੱਤ ਨੂੰ ਹੋ ਕੀ ਗਿਆ? ਪੰਜਾਬ ਵਰਗੇ ਸੂਬੇ ਦੇ ਵਿੱਚ ਯਾਰ ਪੰਜਾਬੀ ਪੰਜਾਬੀ ਇੱਕ ਔਰਤ ਦਾ ਮੂੰਹ ਕਾਲਾ ਕਰਨਗੇ। ਤੁਹਾਨੂੰ ਕੰਮ ਨਹੀਂ ਪਸੰਦ, ਤੁਸੀਂ ਕੰਮ ਤੋਂ ਕੱਢ ਸਕਦੇ ਆ। ਤੁਹਾਨੂੰ ਨਹੀਂ ਕੰਮ ਬੰਦੇ ਦਾ ਪਸੰਦ, ਤੁਸੀਂ ਕਹਿ ਸਕਦੇ ਕਿ ਭਾਈ ਤੁਸੀਂ ਸਾਡੀ ਫੈਕਟਰੀ ਦੇ ਵਿੱਚ, ਦੁਕਾਨ ਦੇ ਵਿੱਚ ਆਉਣਾ ਨਹੀਂ। ਪਰ ਤੁਸੀਂ ਇਸ ਤਰੀਕੇ ਦੇ ਨਾਲ ਕੰਮ ਕਰੋਗੇ? ਪੰਜਾਬ ਦੇ ਵਿੱਚ ਮੂੰਹ ਕਾਲੇ ਕਰਨ ਵਾਲਾ ਕੰਮ ਚੱਲ ਪਿਆ। ਅਸੀਂ ਯੂਪੀ ਦੇ ਵਿੱਚ ਖਬਰਾਂ ਪੜ੍ਹੀਆਂ ਸੀ ਇਹੋ ਜਿਹੀਆਂ, ਕਦੇ ਕਦੇ ਬਿਹਾਰ ਦੇ ਵਿੱਚੋਂ ਵੀ ਖਬਰਾਂ ਆਉਂਦੀਆਂ ਵੀ ਉੱਥੇ ਭਾਈ ਗਰੁੱਪਿਜ਼ਮ ਜਿਹਾ ਹੈਗਾ, ਧਰਮ ਦੀ ਗੱਲ ਕਰਦੇ ਕਰਦੇ ਲੋਕ, ਇੱਕ ਵੱਖਰੇ ਭਾਈਚਾਰੇ ਦੀ ਗੱਲ ਕਰਦੇ ਕਰਦੇ ਲੋਕ ਆਹ ਹਰਕਤਾਂ ਕਰਦੇ ਆ। ਪਰ ਪੰਜਾਬ ਦੇ ਵਿੱਚ ਤਾਂ ਗੱਲਾਂ ਸ਼ੋਭਦੀਆਂ ਨਹੀਂ। ਸੋ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵੀ ਬੈਠੇ ਆ। ਸਵਾਲ ਇਹ ਆ, ਇਹ ਗੱਲ ਬੜੀ ਗੌਰ ਕਰਨ ਵਾਲੀ ਆ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਵੀ ਆ ਜਿਹੜੇ ਔਰਤਾਂ ਦਾ ਮੂੰਹ ਕਾਲਾ ਕਰਦੇ, ਜਿਨ੍ਹਾਂ ਨੂੰ ਇਸ ਗੱਲ ਦਾ ਡਰ ਹੀ ਨਹੀਂ ਹੁੰਦਾ ਵੀ ਭਾਈ ਸਾਡੀ ਸਮਾਜਿਕ ਤੌਰ ਦੇ ਉੱਤੇ ਬਦਨਾਮੀ ਹੋਊਗੀ। ਕਿੰਨੇ ਵੱਡੇ ਪੱਧਰ ਦੇ ਉੱਤੇ ਉਸ ਔਰਤ ਦੀਆਂ ਤਿੰਨ ਧੀਆਂ ਦੀ ਬਦਨਾਮੀ ਹੋ ਗਈ ਆ, ਇਸ ਔਰਤ ਦੀ ਹੋ ਗਈ ਆ। ਪੰਜਾਬ ਦੇ ਲੋਕ ਇੰਨੇ ਸਿਆਣੇ ਨਹੀਂ ਆ ਵੀ ਕਿਸੇ ਦੀ ਗੱਲ ਨੂੰ ਗੰਭੀਰਤਾ ਨਾਲ ਸਮਝ ਕੇ ਉਹਦੀ ਗੱਲ ਵੱਡੀ ਨੂੰ ਛੋਟੀ ਕਰਨ। ਇੱਥੇ ਛੋਟੀ ਗੱਲ ਨੂੰ ਬਹੁਤ ਵੱਡੀ ਕਰਨ ਦੀ ਪਿਰਤ ਆ। ਉਹਦੀਆਂ ਤਿੰਨ ਧੀਆਂ ਦੇ ਵਿੱਚੋਂ ਇੱਕ ਧੀ ਦਾ ਵਿਆਹ ਅਗਲੇ ਮਹੀਨੇ ਆ। ਕੀ ਉਹਦਾ ਵਿਆਹ ਨਹੀਂ ਟੁੱਟੂਗਾ? ਕੀ ਜਿਹੜੇ ਘਰੇ ਉਹਨੇ ਜਾਣਾ, ਉਹ ਕਹਿਣਗੇ ਵੀ ਬਹੁਤ ਚੰਗਾ ਕੰਮ ਹੋਇਆ? ਉਹ ਕਹਿਣਗੇ ਤੇਰਾ ਤਾਂ ਮੂੰਹ ਕਾਲਾ ਕੀਤਾ ਸੀ, ਤੈਨੂੰ ਗਲੀਆਂ ਦੇ ਵਿੱਚ ਘੁਮਾਇਆ ਸੀਗਾ, ਤੂੰ ਉਹੀ ਆ ਨਾ? ਸਾਰੀ ਉਮਰ ਦੇ ਲਈ ਉਹਨੂੰ ਥੱਲੇ ਲਾਤਾ। ਇਹ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਇਆ।
ਅਸੀਂ ਅਣਖ ਦੀ ਗੱਲ ਕਰਦੇ, ਬਹਾਦਰੀ ਦੀ ਗੱਲ ਕਰਦੇ, ਦਰਿਆਦਿਲੀ ਦੀ ਗੱਲ ਕਰਦੇ, ਅਸੀਂ ਆਹ ਕੁਝ ਵੀ ਕਰਦੇ ਆ, ਇਹ ਇੱਕ ਸਾਡੇ ਮੂਹਰੇ ਬਹੁਤ ਵੱਡੀ ਕਹਾਣੀ ਹੈਗੀ, ਉਦਾਹਰਨ ਹੈਗੀ ਆ। ਮੇਰੀ ਬੇਨਤੀ ਸਿਰਫ ਇੰਨੀ ਆ ਕਿ ਪੰਜਾਬੀ ਜਿਹੜੇ ਲੰਗਰ ਲਾਉਣ ਵਾਲੇ ਆ, ਜਿਹੜੇ ਪੰਜਾਬੀ ਵੱਖ-ਵੱਖ ਥਾਵਾਂ ਦੇ ਉੱਤੇ ਦਰਿਆਦਿਲੀ ਪੇਸ਼ ਕਰਨ ਵਾਲੇ ਆ, ਜਿਹੜੇ ਪੰਜਾਬੀ ਗਲਤ ਨੂੰ ਗਲਤ ਕਹਿਣ ਵਾਲੇ ਕੁਝ ਕੁ, ਜਿਹੜੇ ਪੰਜਾਬੀ ਥੋੜੇ ਸ਼ਬਦਾਂ ਦੇ ਵਿੱਚ ਗੁਰੂ ਸਾਹਿਬ ਦੇ ਫਲਸਫੇ ਨੂੰ ਵੱਡੇ ਪੱਧਰ ਤੇ ਸਮਝਦੇ ਆ, ਉਹ ਜੇਕਰ ਇਹੋ ਜਿਹਾ ਕੋਈ ਬਾਂਦਰਪੁਣਾ ਕਰਦਾ, ਜੇਕਰ ਕਿਸੇ ਨਾਲ ਕੋਈ ਜ਼ਿਆਦਤੀ ਹੁੰਦੀ ਆ, ਉਸ ਥਾਂ ਦੇ ਉੱਤੇ ਰੋਕਿਆ ਕਰਨ, ਤਮਾਸ਼ੇ ਦਾ ਹਿੱਸਾ ਨਾ ਬਣਿਆ ਕਰਨ। ਦੁੱਖ ਹੁੰਦਾ ਉਸ ਵੇਲੇ ਜਦੋਂ ਕਿਸੇ ਧੀ ਭੈਣ ਦੇ ਨਾਲ ਜਾਂ ਕਿਸੇ ਮਜ਼ਲੂਮ ਦੇ ਨਾਲ ਧੱਕਾ ਹੁੰਦਾ, ਕਿਸੇ ਨਾਲ ਕੋਈ ਸੜਕ ਦੇ ਉੱਤੇ ਜ਼ਿਆਦਤੀ ਹੁੰਦੀ ਆ, ਕਿਸੇ ਨਾਲ ਕਿਸੇ ਹੋਰ ਥਾਂ ਤੇ ਹੁੰਦੀ ਆ, ਤੇ ਸਾਡੇ ਵਰਗੇ ਉੱਥੇ ਝੁਰਮਟ ਪਾ ਕੇ ਤਮਾਸ਼ਾ ਵੇਖਣ ਲੱਗ ਜਾਂਦੇ ਆ ਵੀ ਜਿਵੇਂ ਬਾਂਦਰ ਬਾਂਦਰੀ ਦਾ ਖੇਡਾ ਚੱਲਦਾ ਹੁੰਦਾ ਤੇ ਆਲੇ ਦੁਆਲੇ ਲੋਕ ਤਮਾਸ਼ਾ ਵੇਖਣ ਲੱਗ ਜਾਂਦੇ ਆ ਵੀ ਜਮੂਰਾ ਨੱਚਦਾ ਆ, ਐਂ ਹੁੰਦਾ। ਸੋ ਸਾਡੇ ਪੰਜਾਬੀ ਹਰ ਥਾਂ ਦੇ ਉੱਤੇ ਤਮਾਸ਼ਾ ਨਾ ਭਾਲਿਆ ਕਰਨ। ਸਾਡੇ ਪੰਜਾਬੀਆਂ ਦੇ ਵਿੱਚ ਭੈੜ ਆ, ਘਰੇ ਜਾ ਕੇ ਗੱਲਾਂ ਬਹੁਤ ਕਰਨੀਆਂ, ਪਰ ਜਿੱਥੇ ਬੋਲਣਾ ਉੱਥੇ ਨਹੀਂ ਬੋਲਣਾ। ਪਾਰਕ 'ਚ ਬੈਠ ਕੇ, ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਬਹੁਤ ਕਰਨੀਆਂ, ਪਰ ਜਿਹੜੀ ਥਾਂ ਦੇ ਉੱਤੇ ਖੜੇ ਹੋ ਕੇ ਗੱਲ ਕਰਨੀ, ਬਾਈ ਜੀ ਗਲਤ ਆ, ਬੰਦਾ ਬਣ ਆ, ਨਹੀਂ ਕੁਝ ਹੋਣ ਦੇਣਾ, ਅਸੀਂ ਸਾਰੇ ਇੱਕ ਆ, ਉੱਥੇ ਨਹੀਂ ਆਪਾਂ ਖੜਦੇਗੇ। ਆਜੋ ਆਪਾਂ ਥਾਂ ਸਿਰ ਖੜਨਾ ਸ਼ੁਰੂ ਕਰੀਏ। ਰਾਜਨੀਤਿਕ ਲੋਕ ਤੁਹਾਡੇ ਮੂਹਰੇ ਕੁਫਰ ਤੋਲੀ ਜਾਂਦੇ ਆ, ਤੁਹਾਡੇ ਲਈ ਆਹ ਕੀਤਾ, ਕਦੇ ਤੁਸੀਂ ਬੋਲਦੇ ਹੋ? ਜੇਕਰ ਕੋਈ ਬੋਲਦਾ ਤੁਹਾਡੇ ਵਿੱਚੋਂ ਖੜੇ ਹੋ ਕੇ, ਤੁਸੀਂ 20 ਜਾਣੇ ਉਹਦੇ ਖਿਲਾਫ ਹੋ ਜਾਂਦੇ, ਕਿਉਂ ਬੋਲੀ ਜਾਣਾ ਯਾਰ, ਕੀ ਫਰਕ ਪੈਣਾ, ਉਹ ਸਮਝਿਆ ਵੀ ਕਰ, ਕਿਉਂਕਿ ਸਾਡੇ ਆਪੋ ਆਪਣੇ ਹਿੱਤ ਆ। ਅਸੀਂ ਘਰੇ ਜਾ ਕੇ ਗੜਗੱਜ ਬੁਲਾਉਣੇ ਹੁੰਦੇ ਆ, ਅਸੀਂ ਉੱਥੇ ਮੌਕੇ ਸਿਰ ਨਹੀਂ ਬੋਲਣਾ। ਅੱਜ ਇੱਕ ਬੰਦਾ ਬੋਲਦਾ, ਜੇ ਤੁਸੀਂ ਉਹਦਾ ਹੌਸਲਾ ਦਿਓਗੇ, ਵਧਾਓਗੇ, ਨਾਲ 10 ਜਣੇ ਖੜੋਗੇ ਤਾਂ ਉਹਦਾ ਹੌਸਲਾ ਵਧੂਗਾ ਵੀ ਗਲਤ ਨੂੰ ਗਲਤ ਕਹਿਣਾ। ਨਹੀਂ ਤਾਂ ਭਵਿੱਖ ਦੇ ਵਿੱਚ ਉਹ ਵੀ ਗੱਲ ਕਹਿੰਦਾ ਵੀ ਦਫਾ ਮਾਰੋ ਯਾਰ, ਇਹਨਾਂ ਲੋਕਾਂ ਲਈ ਲੜਾਈ ਲੜਨੀ ਮੈਂ। ਸੋ ਆਜੋ ਆਪਾਂ ਸੰਭਲੀਏ, ਸੋਚੀਏ, ਵਿਚਾਰੀਏ, ਕਿੱਥੇ ਬੋਲਣਾ ਤੇ ਕਿੱਥੇ ਚੁੱਪ ਕਰਨਾ, ਕਿਹਦੇ ਖਿਲਾਫ ਆਵਾਜ਼ ਚੁੱਕਣੀ ਤੇ ਕਿਹਦੇ ਖਿਲਾਫ ਨਹੀਂ ਬੋਲਣਾ, ਕਿਹਦਾ ਸਾਥ ਦੇਣਾ ਤੇ ਕਿਹਦਾ ਸਾਥ ਬਿਲਕੁਲ ਨਹੀਂ ਦੇਣਾ। ਇਹ ਪੰਜਾਬੀਆਂ ਨੂੰ ਸਮਝਣਾ ਪਊਗਾ ਆਉਂਦੇ ਸਮੇਂ ਦੇ ਵਿੱਚ। ਇੱਕ ਵੈਸੇ ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰ ਦਈਏ ਵੀ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਿਵੇਂ ਪੰਜਾਬੀਆਂ ਦੇ ਨਾਂ ਦੇ ਉੱਤੇ ਤਮਾਸ਼ਾ ਕੀਤਾ ਜਾ ਰਿਹਾ, ਹੈਰਾਨੀਜਨਕ ਆ। ਬੀਜੇਪੀ ਦਾ ਆਗੂ ਇਹ ਗੱਲ ਕਹਿੰਦਾ ਪੰਜਾਬ ਦੇ ਵਿੱਚੋਂ ਗੱਡੀਆਂ ਆਉਂਦੀਆਂ, ਇਹਨਾਂ ਦਾ ਮਕਸਦ ਕੀ ਆ ਸਮਝ ਨਹੀਂ ਆਉਂਦੀ। ਪੰਜਾਬ ਨੰਬਰ ਵਾਲੀਆਂ ਰਜਿਸਟ੍ਰੇਸ਼ਨ ਵਾਲੀਆਂ ਗੱਡੀਆਂ ਇੱਥੇ ਕਿਉਂ ਆ ਰਹੀਆਂ? ਤੁਹਾਨੂੰ ਇਹ ਤਾਂ ਦਿਸ ਰਿਹਾ ਵੀ ਭਾਈ ਪੰਜਾਬ ਦੇ ਵਿੱਚੋਂ ਗੱਡੀਆਂ ਆ ਰਹੀਆਂ, ਪੰਜਾਬੀਆਂ ਕਰਕੇ ਤੁਹਾਡਾ ਏਅਰਪੋਰਟ ਵੀ ਚੱਲਦਾ, ਪੰਜਾਬੀਆਂ ਕਰਕੇ ਦਿੱਲੀ ਦੇ ਵਿੱਚ ਬਹੁਤ ਕਾਰੋਬਾਰ ਚੱਲਦੇ ਆ। ਤੇ ਪਰ ਜਦੋਂ ਪੰਜਾਬੀਆਂ ਦੀਆਂ ਲਾਸ਼ਾਂ ਆਉਂਦੀਆਂ ਘਰਾਂ ਦੇ ਵਿੱਚ, ਜਿਵੇਂ ਕਿ ਲਵਪ੍ਰੀਤ ਸਿੰਘ ਦੀ 2 ਦਿਨ ਪਹਿਲਾਂ ਲਾਸ਼ ਆਈ ਆ, ਉਹਦੀ ਡੈੱਡ ਬਾਡੀ ਆਈ ਆ ਤਿਰੰਗੇ ਦੇ ਵਿੱਚ ਲਪੇਟ ਕੇ, ਕਿਉਂਕਿ ਉਹ ਅਗਨੀਵੀਰ ਆ। ਤੁਹਾਨੂੰ ਇਹ ਨਹੀਂ ਦਿਸਦਾ, ਤੁਹਾਨੂੰ ਉੱਥੇ ਜਾ ਰਹੇ ਦਿਸਦੇ ਤਾਂ ਬੰਦੇ ਇਹ ਲੱਗਦੇ ਆ ਵੀ ਭਾਈ ਇਹ ਗੈਰ ਕਾਨੂੰਨੀ ਤਰੀਕੇ ਨਾਲ ਨਾ ਹੋਣ, ਇਹਨਾਂ ਦਾ ਮਕਸਦ ਕੋਈ ਹੋਰ ਨਾ ਹੋਵੇ। ਤੁਹਾਨੂੰ ਬਾਰਡਰਾਂ ਦੇ ਉੱਤੇ ਸਾਡੇ ਵੀਰ ਜਿਹੜੇ ਅਗਨੀਵੀਰ ਆ, ਜਿਹੜੇ ਫੌਜੀ ਵੀਰ ਆ, ਕਿੰਨੇ ਭਾਰਤ ਦੇ ਨੇਤਾ ਮੈਨੂੰ ਅੱਜ ਟਿੱਪਣੀਆਂ ਦੇ ਰੂਪ ਦੇ ਵਿੱਚ ਦੱਸ ਦਿਓ, ਭਾਰਤ ਦੇ ਕਿੰਨੇ ਐਸੇ ਨੇਤਾ, ਸਾਰੀਆਂ ਪਾਰਟੀਆਂ ਦੇ ਨੇਤਾਵਾਂ ਨੂੰ ਬੇਨਤੀ ਆ, ਤੁਹਾਡੇ ਪੁੱਤਾਂ ਨੇ, ਤੁਹਾਡੇ ਖੂਨ ਦੇ ਜਿਹੜੇ ਹਿੱਸਿਆਂ ਨੇ, ਤੁਹਾਡੇ ਖੂਨ ਦੇ ਅੰਸ਼ਾਂ ਨੇ ਬਾਰਡਰਾਂ ਦੇ ਉੱਤੇ ਰਾਖੀ ਕੀਤੀ ਆ ਤੇ ਸ਼ਹਾਦਤ ਦਾ ਜਾਮ ਪੀਤਾ। ਇਹ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਇਆ। ਤੁਸੀਂ ਉਹਨਾਂ ਪੰਜਾਬੀਆਂ ਦੇ ਉੱਤੇ ਸ਼ੱਕ ਕਰਦੇ ਆ ਆਪਦੀ ਰਾਜਨੀਤੀ ਦੀ ਖਾਤਰ, ਲਾਹਨਤੀ ਕਹੀ ਜਾ ਸਕਦੀ ਆ।